ਸਤਿ ਸ਼੍ਰੀ ਅਕਾਲ ਜੀ, ਸਟੱਡੀ ਵਿਦ ਮਨਰਾਜ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ MA Punjabi ਦੇ ਜਿਹੜੇ ਚਾਰ ਪੇਪਰ ਆ, ਉਹਨੂੰ ਤੁਸੀਂ ਟਾਈਮ ਮੈਨੇਜ ਕਰਕੇ ਕਿੱਦਾਂ ਪੜ੍ਹਨਾ ਆ। ਦੇਖੋ, ਜਿਵੇਂ ਕਿ ਤੁਹਾਡੇ ਚਾਰ ਪੇਪਰ ਆ ਨਾ, ਤਾਂ ਉਹਦੇ ਵਿੱਚੋਂ ਤੁਸੀਂ ਜਿਹੜੇ ਦੋ ਪੇਪਰ ਆ ਉਹਦੇ ਉਹ ਤੁਸੀਂ ਲੈ ਲੈਣੇ ਆ, ਜਿਵੇਂ ਕਿ ਪਹਿਲਾ ਪੇਪਰ ਅਤੇ ਦੂਸਰਾ ਪੇਪਰ ਆ, ਹੈ ਨਾ। ਉਹਨੂੰ ਤੁਸੀਂ ਪਹਿਲਾਂ ਪੜ੍ਹਨਾ ਆ। ਉਹ ਮੀਨਸ ਕਿ ਤੁਸੀਂ ਉਹਦੇ ਲਈ ਚਾਹੇ ਇੱਕ ਮੰਥ ਰੱਖ ਲਓ, ਚਾਹੇ ਡੇਢ ਮੰਥ, ਹੈ ਨਾ, ਉਹ ਤੁਸੀਂ ਓਨੇ 'ਚ ਹੀ ਕੰਪਲੀਟ ਕਰਨਾ ਹੈ। ਮੀਨਸ ਕਿ ਤੁਸੀਂ ਦੋ ਪੇਪਰ ਹੀ ਪੜ੍ਹਨੇ ਆ ਅਤੇ ਰੋਜ਼ ਦਾ ਇੱਕ ਕੁਐਸਚਨ ਆ ਜਿਹੜਾ ਦੋਨਾਂ ਦਾ ਇੱਕ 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 ਕੁਐਸਚਨ ਇੱਕ ਦਿਨ ਰੀਡ ਕਰੋ, ਉਸ ਤੋਂ ਅਗਲੇ ਦਿਨ ਫੇਰ ਉਹਦੀ ਰਿਵੀਜ਼ਨ ਕਰੋ, ਠੀਕ ਹੈ। ਅਤੇ ਇੱਦਾਂ ਕਰਕੇ I think ਜਿਹੜਾ ਫਸਟ ਪੇਪਰ ਆ ਉਹਦੇ ਮੈਨੂੰ ਲੱਗਦਾ ਪੰਦਰਾਂ ਜਾਂ ਸੋਲਾਂ ਕੁਐਸਚਨਸ ਹੋਣੇ ਆ, ਹੈ ਨਾ। ਜੇ ਤੁਸੀਂ ਇੱਦਾਂ ਕਰਦੇ ਆ ਤਾਂ ਤੁਸੀਂ ਆਪਣਾ ਇੱਕ ਮੰਥ ਦੇ ਵਿੱਚ ਇੱਕ ਪੇਪਰ ਕੰਪਲੀਟ, ਮੀਨਸ ਕਿ ਦੋ ਪੇਪਰ ਮੈਂ ਤੁਹਾਨੂੰ ਦੇ ਰਹੀ ਹਾਂ, ਰੋਜ਼ ਦਾ ਇੱਕ ਇੱਕ ਕੁਐਸਚਨ ਦੋਨਾਂ ਦਾ, ਤਾਂ ਤੁਸੀਂ ਇੱਕ ਮੰਥ ਦੇ ਵਿੱਚ ਆਪਣਾ ਦੋਨੋਂ ਬੁੱਕਸ ਆ ਜਿਹੜੀਆਂ ਪੇਪਰ ਵਨ ਅਤੇ ਪੇਪਰ ਟੂ ਦੀਆਂ ਕੰਪਲੀਟ ਕਰ ਸਕਦੇ ਹੋ। ਸੋ ਮੈਨੂੰ ਸਾਰੇ ਪੁੱਛਦੇ ਆ ਟਾਈਮ ਮੈਨੇਜ ਕਰਨ ਨੂੰ, ਸੋ ਤੁਸੀਂ ਐਵੇਂ ਟਾਈਮ ਮੈਨੇਜ ਕਰ ਸਕਦੇ ਹੋ। ਅਤੇ ਉਸ ਤੋਂ ਬਾਅਦ ਜਿਹੜੀ ਤੁਹਾਡੀ ਬੁੱਕਸ ਆਪਸ਼ਨਲ ਪੇਪਰ ਆ ਜਾਂਦੇ ਆ, ਉਹ ਵੀ ਤੁਸੀਂ ਇੱਕ ਕੁਐਸਚਨ ਰੋਜ਼ ਦਾ ਉਹਦਾ ਕਰਨਾ ਅਤੇ ਆਪਸ਼ਨਲ ਪੇਪਰ ਦੋਨਾਂ ਦਾ ਇੱਕ ਇੱਕ ਕੁਐਸਚਨ ਰੋਜ਼ ਕਰ ਲੈਣਾ ਆ, ਠੀਕ ਆ ਜੀ। ਅਤੇ ਜਿਹੜੇ ਆਪਸ਼ਨਲ ਕੁਐਸਚਨਸ ਆ ਉਹ ਬਹੁਤ ਘੱਟ ਆ, ਮੈਂ ਤੁਹਾਨੂੰ ਦੱਸਿਆ। ਵੈਸੇ ਉਹ ਤਾਂ ਮੇਰੇ ਹਿਸਾਬ ਨਾਲ ਟੈਨ ਕੁ ਬਣਦੇ ਹੋਣੇ, ਟੈਨ ਤੋਂ ਵੀ ਘੱਟ ਹੀ ਹੋਣੇ ਆ, ਦੋਨਾਂ ਦੇ ਟੈਨ ਟੈਨ ਹੀ ਬਣਨੇ ਆ। ਸੋ ਤੁਹਾਡੇ ਮਹੀਨੇ ਤੋਂ ਵੀ ਪਹਿਲਾਂ ਕੰਪਲੀਟ ਹੋ ਜਾਣਾ ਆ। ਅਤੇ ਲਾਸਟ 'ਤੇ ਜਦੋਂ ਤੁਹਾਡਾ ਕੰਪਲੀਟ ਹੋ ਜਾਂਦਾ, ਫਿਰ ਤੁਸੀਂ ਚਾਹੇ ਤਿੰਨ ਚਾਰਾਂ ਦੀ ਇੱਕ ਇੱਕ ਕੁਐਸਚਨ ਦੀ ਰੋਜ਼ ਹੀ ਰਿਵੀਜ਼ਨ ਕਰਨੀ ਸਟਾਰਟ ਕਰ ਦਿਓ, ਠੀਕ ਆ ਜੀ। ਇੱਦਾਂ ਕਰਕੇ ਆਪਣਾ ਟਾਈਮ ਮੈਨੇਜ ਕਰੋ। ਜਿਵੇਂ ਕਿ ਤੁਸੀਂ ਇੱਕ ਵਾਰੀ ਇੱਕ ਜਾਂ ਦੋ ਵਾਰੀ ਰੀਡ ਕਰਨਾ ਹੈ ਤਾਂ ਤੁਹਾਨੂੰ ਸਿਰਫ ਦੋਨਾਂ ਪੇਪਰਾਂ ਦੇ ਲਈ ਅੱਧੇ ਘੰਟੇ ਦੀ ਜ਼ਰੂਰਤ ਹੁੰਦੀ ਆ। ਅੱਧਾ ਘੰਟਾ ਆਪਣਾ ਸ਼ਾਮ ਦਾ ਟਾਈਮ ਕੱਢੋ, ਸਵੇਰ ਦਾ ਕੱਢੋ, ਤਾਂ ਉਹਦੇ ਵਿੱਚ ਤੁਸੀਂ ਚਾਹੇ ਦੁਪਹਿਰ ਦਾ ਕੱਢੋ, ਉਹਦੇ ਵਿੱਚ ਤੁਸੀਂ ਆਪਣਾ ਇੱਕ ਇੱਕ ਕੁਐਸਚਨ ਪੜ੍ਹ ਲਓ, ਠੀਕ ਹੈ ਜੀ। ਇਹ ਮੈਂ ਤੁਹਾਨੂੰ ਟਿਪ ਦੱਸਣੀ ਸੀਗੀ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।